ਦਰਗਾਹ ਪਰਵਾਨ। ਮਹਾਰਾਜ ਜੀ ਕਹਿੰਦੇ ਨੇ, ਢਾਡੀ ਤਿਸ ਨੂੰ ਆਖੀਐ ਜੇ ਸ਼ਬਦੇ ਧਰੇ ਪਿਆਰ। ਹਾਂ ਵਾਹਿਗੁਰੂ ਵਾਹਿਗੁਰੂ ਜੀ, ਢਾਡੀ ਦੀ ਪਰਿਭਾਸ਼ਾ ਕੀ ਹੈ? ਢਾਡੀ ਉਹ ਜਿਹੜਾ ਬ੍ਰਹਮ ਸ਼ਬਦ ਨੂੰ ਮੁਹੱਬਤ ਕਰਦਾ ਹੋਵੇ, ਜਿਹੜਾ ਗੁਰੂ ਕੇ ਸ਼ਬਦ ਨੂੰ ਅੰਦਰੋਂ ਦਿਲੋਂ ਮੁਹੱਬਤ ਕਰੇ। ਢਾਡੀ ਤਿਸ ਨੂੰ ਆਖੀਐ ਜੇ ਸ਼ਬਦੇ ਧਰੇ ਪਿਆਰ, ਦਰ ਖੜਾ ਸੇਵਾ ਕਰੇ ਗੁਰ ਸ਼ਬਦੀ ਵਿਚਾਰ। ਢਾਡੀ ਉਹ ਹੈ ਜਿਹੜਾ ਗੁਰੂ ਦੇ ਦਰ ਤੇ ਖਲੋ ਕੇ ਉਹਦੀਆਂ ਸਿਫਤਾਂ ਕਰਨ ਦੀ ਸੇਵਾ ਕਰਦਾ ਹੈ। ਇੱਥੇ ਯਾਦ ਰੱਖਿਓ, ਖੜਾ ਸ਼ਬਦ ਵਰਤਿਆ, ਢਾਡੀ ਖਲੋ ਕੇ ਹੀ ਕਲਾਕਾਰ। ਮੈਂ ਹੈਰਾਨ ਹੋਇਆ ਕਿ ਮਹਾਰਾਜ ਤੁਸੀਂ ਸ਼ਬਦ ਖੜਾ ਵਰਤਿਆ, ਬੈਠਾ ਨਹੀਂ ਵਰਤਿਆ। ਇਹਦਾ ਮਤਲਬ ਹਜ਼ੂਰ ਇਸ਼ਾਰਾ ਕਰ ਗਿਆ ਵੀ ਢਾਡੀ ਕਲਾ ਖਲੋ ਕੇ ਹੀ ਪ੍ਰਗਟ ਕੀਤੀ ਜਾਂਦੀ ਹੈ। ਦਰ ਖੜਾ ਸੇਵਾ ਕਰੇ। ਸਭ ਤੋਂ ਪਹਿਲੀ ਬੇਨਤੀ ਜੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਕੁਰਬਾਨ ਜਾਈਏ, ਉਹ ਆਪਣੇ ਆਪ ਨੂੰ ਢਾਡੀ ਕਹਿੰਦੇ ਆ। ਹਾਂਜੀ, ਇਕੱਲਾ ਢਾਡੀ ਨਹੀਂ, ਇੱਥੋਂ ਤੱਕ ਕਹਿੰਦੇ ਨੇ ਮੈਂ ਢਾਡੀਆਂ ਵਿੱਚੋਂ ਵੀ ਨੀਵਾਂ ਢਾਡੀ ਹਾਂ। ਹਉ ਢਾਡੀ ਕਾ ਨੀਚ ਜਾਤ, ਮੇਰੀ ਕੋਈ ਜਾਤ ਉੱਚੀ ਨਹੀਂ। ਹਉ ਢਾਡੀ ਕਾ ਨੀਚ ਜਾਤ, ਹੋਰ ਉੱਤਮ ਜਾਤ ਸਦਾਇਂਦੇ, ਤਿਨ ਮੰਗਾ ਜੇ ਤੁਝੇ ਧਿਆਇਂਦੇ।